ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਚੁਣਾਵੀ ਮਾਹੌਲ ਭਖਿਆ ਹੋਇਆ ਹੈ ਸਾਰੇ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ। ਤਾਂ ਇੱਕ ਅਲੱਗ ਹੀ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ। ਇੱਥੋਂ ਬੀਜੇਪੀ ਵੱਲੋਂ ਰਾਣਾ ਗੁਰਮੀਤ ਸਿੰਘ ਚੋਣ ਲੜ ਰਹੇ ਹਨ ਔਰ ਆਮ ਆਦਮੀ ਪਾਰਟੀ ਵੱਲੋਂ ਕਾਕਾ ਬਰਾੜ ਜੀ ਚੋਣ ਲੜ ਰਹੇ ਹਨ। ਕਾਂਗਰਸ ਪਾਰਟੀ ਵੱਲੋਂ ਸ਼ੇਰ ਸਿੰਘ ਘੁਬਾਇਆ ਮੈਦਾਨ ਦੇ ਵਿੱਚ ਹਨ ਔਰ ਅਕਾਲੀ ਦਲ ਵੱਲੋਂ ਹਰਦੇਵ ਸਿੰਘ ਨੋਨੀ ਮਾਨ ਇਸ ਚੋਣ ਦੇ ਮੈਦਾਨ ਦੇ ਵਿੱਚ, ਇਸ ਅਖਾੜੇ ਦੇ ਵਿੱਚ ਫਿਰੋਜ਼ਪੁਰ ਸੀਟ ਤੋਂ ਇਲੈਕਸ਼ਨ ਲੜ ਰਹੇ ਹਨ। ਸਾਰੇ ਹੀ ਕੈਂਡੀਡੇਟ, ਸਾਰੇ ਹੀ ਉਮੀਦਵਾਰ ਆਪਣਾ ਚੋਣ ਪ੍ਰਚਾਰ ਪੂਰੇ ਜ਼ੋਰਾਂ ਸ਼ੋਰਾਂ ਨਾਲ ਪਿੰਡਾਂ ਦੇ ਵਿੱਚ ਜਾ ਕੇ ਕਰ ਰਹੇ ਹਨ, ਰੋਡ ਸ਼ੋਅ ਕਰ ਰਹੇ ਹਨ, ਡੋਰ ਟੂ ਡੋਰ ਵੋਟਾਂ ਲੋਕਾਂ ਤੋਂ ਮੰਗ ਰਹੇ ਹਨ। ਤਾਂ ਲੋਕਾਂ ਦਾ ਵੀ ਹੁੰਗਾਰਾ ਇਹਨਾਂ ਦਾ ਪੱਖੀ। ਇਸ ਵਾਰੀ ਫਿਰੋਜ਼ਪੁਰ ਸੀਟ ਦਾ ਕੋਈ ਕਲੀਅਰ ਨਹੀਂ ਹੋ ਰਿਹਾ ਵੀ ਕਿਸ ਦੀ ਹਵਾ ਆਪਾਂ ਕਹਿ ਸਕੀਏ, ਕਿਸ ਦੀ ਜਿੱਤ ਯਕੀਨੀ ਕਹਿ ਸਕੀਏ। ਮਾਮਲਾ ਯਾਨੀ ਕਿ ਫਸਿਆ ਹੋਇਆ ਹੈ, ਸੀਟ ਫਸੀ ਹੋਈ ਹੈ। ਸਭ ਤੋਂ ਹੌਟ ਮੰਨੀ ਜਾਂਦੀ ਪੰਜਾਬ ਦੀ ਸੀਟ ਹੈ। ਤਾਂ ਅੱਜ ਅੰਗਰੇਜ਼ ਸਿੰਘ ਫੌਜੀ ਵੜਵਾਲ, ਜੋ ਕਿ ਆਜ਼ਾਦ ਉਮੀਦਵਾਰ ਇਲੈਕਸ਼ਨ ਲੜ ਰਹੇ ਹਨ, ਉਹ ਵੀ ਪਿੰਡਾਂ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਹੇ ਹਨ, ਰੋਡ ਸ਼ੋਅ ਕਰ ਰਹੇ ਹਨ। ਨੌਜਵਾਨ ਉਹਨਾਂ ਦੇ ਨਾਲ ਨੇ। ਅੱਜ ਉਹਨਾਂ ਨੇ ਰੋਡ ਸ਼ੋਅ ਕੀਤਾ ਪਿੰਡ ਚੰਗੜ ਬੈਣੀ, ਰਾਮ ਸਿੰਘ ਵਾਲੀ, ਤੇਜਾ ਰਵੇਲਾ, ਦੋਨਾ ਨਾਨਕਾ, ਸ਼ਮਸ਼ਾਬਾਦ ਔਰ ਕਈ ਬਾਰਡਰ ਦੇ ਪਿੰਡਾਂ ਤੇ ਉਹ ਜਾ ਰਹੇ ਸੀ। ਤਾਂ ਦੋਨੇ ਨਾਨਕੇ ਦੇ ਵਿੱਚ ਸਾਡੀ ਉਹਨਾਂ ਦੇ ਨਾਲ ਮੁਲਾਕਾਤ ਹੋਈ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਮੇਰੀ ਜਿੱਤ ਯਕੀਨੀ ਹੈ, ਕਿਉਂਕਿ ਮੈਂ ਜਦੋਂ ਫਲੱਡ ਆਇਆ ਸੀ ਪਿੱਛੇ ਜਿਹੇ ਬਾਰਡਰ ਪੱਟੀ ਤੇ, ਤਾਂ ਮੈਂ ਬਾਰਡਰ ਪੱਟੀ ਤੇ ਲੋਕਾਂ ਦੀ ਬਹੁਤ ਸੇਵਾ ਕੀਤੀ ਹੈ, ਲੋਕਾਂ ਦੀ ਬਹੁਤ ਮਦਦ ਕੀਤੀ, ਤਾਂ ਲੋਕ ਵੀ ਮੇਰੇ ਤੋਂ ਪਾਸੇ ਨਹੀਂ, ਉਹ ਮੈਨੂੰ ਵੋਟ ਇਸ ਵਾਰ ਪਾਉਣਗੇ, ਮੈਨੂੰ ਜਿਤਾਉਣਗੇ। ਹੋਰ ਵੀ ਜਿੰਨੇ ਮੁੱਦੇ ਨੇ ਬਾਰਡਰ ਪੱਟੀ ਦੇ, ਜਿਸ ਤਰ੍ਹਾਂ 2007 ਦੇ ਵਿੱਚ ਜ਼ਮੀਨਾਂ ਪੱਕੀਆਂ ਹੋਈਆਂ ਸੀ ਬਾਰਡਰ ਪੱਟੀ ਦੀਆਂ, ਉਹ ਹੁਣ ਦੁਬਾਰਾ ਕੱਚੀਆਂ ਕਰਤੀਆਂ ਸਰਕਾਰਾਂ ਵੱਲੋਂ, ਉਹ ਮੈਂ ਮੁੱਦਾ ਉਠਾਵਾਂਗਾ ਪਾਰਲੀਮੈਂਟ ਵਿੱਚ, ਜ਼ਮੀਨਾਂ ਪੱਕੀਆਂ ਕਰਵਾ ਕੇ ਦੇਵਾਂਗਾ। ਔਰ ਜੋ ਮੁੱਦਾ ਨਸ਼ੇ ਦਾ ਹੈ, ਉਹਦੇ ਤੇ ਮੈਂ ਗੱਲਬਾਤ ਕਰਾਂਗਾ। ਲਾਅ ਐਂਡ ਆਰਡਰ ਜੋ ਇੱਥੇ ਵਿਗੜਿਆ ਹੈ, ਉਹਨੂੰ ਮੈਂ ਮੇਨਟੇਨ ਸੰਭਾਲਾਂਗਾ। ਤਾਂ ਉਹਨਾਂ ਨਾਲ ਸਾਡੇ ਚੈਨਲ ਨੇ, ਲਾਈਵ ਫਾਜ਼ਿਲਕਾ ਨੇ ਗੱਲਬਾਤ ਕੀਤੀ ਹੈ। ਆਓ ਗੱਲਬਾਤ ਕਰਾਂਗੇ ਫੌਜੀ ਅੰਗਰੇਜ਼ ਸਿੰਘ ਨਾਲ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਇਸ ਟਾਈਮ ਅਸੀਂ ਪਹੁੰਚੇ ਹਾਂ ਪਿੰਡ ਤੇਜਾ ਰੁਹੇਲਾ ਦੇ ਵਿੱਚ। ਤਾਂ ਫੌਜੀ ਸਾਹਿਬ ਡੋਰ ਟੂ ਡੋਰ, ਤੁਸੀਂ ਦੇਖ ਸਕਦੇ ਹੋ, ਡੋਰ ਟੂ ਡੋਰ ਵੋਟਾਂ ਮੰਗ ਰਹੇ ਨੇ। ਤਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਫੌਜੀ ਸਾਹਿਬ ਨਾਲ। ਫੌਜੀ ਸਾਹਿਬ, ਕਿਵੇਂ ਦਾ ਹੁੰਗਾਰਾ ਜੀ?
ਹੁੰਗਾਰਾ ਤੁਹਾਡੇ ਸਾਹਮਣੇ ਜੀ, ਪਿੱਛੇ ਭੀੜ ਦੇਖ ਲਓ। ਇਹ ਸਾਰੀਆਂ ਜਿਹੜੀ ਝੰਗੜ ਭੈਣੀ, ਗੁਲਾਬੇ ਵਾਲੀ ਭੈਣੀ, ਰਾਮ ਵਾਲੀ ਭੈਣੀ, ਇਹ ਸਾਰੇ ਲੋਕ ਇਕੱਠੇ ਨੇ ਇਸ ਵਾਰ। ਜਿੰਨੇ ਵੀ ਪਿੰਡ ਨੇ ਸਾਰੇ ਸਾਥ ਦੇ ਰਹੇ ਨੇ, ਬੜਾ ਵਧੀਆ ਹੁੰਗਾਰਾ ਮਿਲ ਰਿਹਾ।
ਜਿਹੜਾ ਤੁਸੀਂ ਇਲੈਕਸ਼ਨ ਲੜ ਰਹੇ ਹੋ, ਕਿਹੜੇ ਮੁੱਦੇ ਤੇ ਲੜ ਰਹੇ ਹੋ ਜੀ?
ਮੁੱਦੇ ਬਾਰਡਰ ਪੱਟੀ ਦੇ ਬਹੁਤ ਸਾਰੇ ਮੁੱਦੇ ਨੇ। 1947 ਤੋਂ ਲੈ ਕੇ ਹੁਣ ਤੱਕ 75 ਸਾਲ ਸੰਤਾਪ ਝੱਲਿਆ ਹੈ। ਅੱਜ ਵੀ ਕਈ ਵਾਰ ਐਂ ਲੱਗਦਾ ਜਿਵੇਂ ਉਜਾੜ ਹੈ, ਉਜੜੇ ਆ। ਤਾਂ ਉਜੜੇ ਇਸ ਤਰ੍ਹਾਂ ਸੀ ਕਿਉਂਕਿ 1965 ਦੇ ਵਿੱਚ ਹੀ ਲੜਾਈ ਅਸੀਂ ਲੜੀ ਆ, ਪਰ ਸਾਨੂੰ ਮਾਨ ਸਨਮਾਨ ਨਹੀਂ ਮਿਲਿਆ। ਸਾਡੀਆਂ ਟਿਕਟਾਂ ਕਿੰਨੀਆਂ ਬਣਦੀਆਂ? ਪੰਜ ਤੋਂ ਸੱਤ ਟਿਕਟਾਂ ਸਾਡੀਆਂ ਬਣਦੀਆਂ ਇੱਥੋਂ। ਜੇ ਪੂਰੇ ਪੰਜਾਬ ਦੀ ਗੱਲ ਕਰੀਏ, 10-12 ਟਿਕਟਾਂ ਨੇ ਸਾਡੀਆਂ। ਸਾਨੂੰ ਇੱਕ ਲੋਲੀਪੌਪ ਦਿੱਤਾ ਜਾਂਦਾ ਹੈ, ਉਸ ਲੋਲੀਪੌਪ ਦੇ ਤਹਿਤ ਸਾਨੂੰ ਕਦੇ ਸਾਡੇ ਸਮਾਜ ਨੂੰ ਇਗਨੋਰ ਕੀਤਾ ਜਾਂਦਾ ਹੈ। ਉਹਨੂੰ ਕੀ ਕੀਤਾ ਜਾਂਦਾ, ਉਹਨੂੰ ਪਿੱਛੇ ਬਿਲਕੁਲ ਉਹਨੂੰ ਛੱਡ ਦਿੱਤਾ ਜਾਂਦਾ ਹੈ।
ਇੱਕ ਨਾ ਜਿਹੜਾ ਪਿੱਛੇ ਜਿਹੇ ਘੁਬਾਇਆ ਸਾਹਿਬ ਨੇ 15% ਵਾਲਾ ਬਿਆਨ ਦਿੱਤਾ ਸੀ ਵੀ 15% ਰਾਏ ਸਿੱਖ ਵੋਟ ਪੈਂਦੀ ਹੈ ਔਰ ਤੇ ਬਾਕੀ ਸਾਰੀ ਅਦਰ ਬਰਾਦਰੀ ਪੈਂਦੀ ਹੈ। ਜਦੋਂ ਘੁਬਾਇਆ ਸਾਹਿਬ ਨੂੰ ਇਹ ਪੁੱਛਿਆ ਗਿਆ ਨਾ ਵੀ ਇਹ ਤੁਸੀਂ ਇਹ ਬਿਆਨ ਦਿੱਤਾ, ਕਹਿੰਦਾ ਮੈਂ ਬਿਆਨ ਦਿੱਤਾ ਹੀ ਨਹੀਂ ਇਹ।
ਯਾਰ, ਝੂਠ ਦੇ ਪੈਰ ਹੁੰਦੇ ਆ। ਉਹਦੀ ਵੀਡੀਓ ਹੈਗੀ ਨਹੀਂ, ਤੁਸੀਂ ਆਪ ਪੱਤਰਕਾਰ ਹੋ, ਤੁਸੀਂ ਆਪ ਵੀਡੀਓ ਸੁਣੀ ਹੋਈ ਨਾ। ਜੀ, ਜੀ। ਕੋਈ ਸਵਾਲ ਕਰਦੇ ਹੋ ਤੁਸੀਂ ਬਿਨਾਂ ਜਾਂਚੇ ਪੜਤਾਲ ਤੋਂ?
ਜੀ, ਜੀ।
ਤਾਂ ਐਵੇਂ ਬਿਲਕੁਲ ਝੂਠਾ ਬੰਦਾ, ਉਹਦਾ ਕੋਈ ਮਤਲਬ ਨਹੀਂਗਾ।
ਜੀ, ਜੀ।
ਉਹ ਬਿਲਕੁਲ ਝੂਠ ਤੇ ਉਹਦਾ ਪਲੰਦਾ, ਉਹਦੇ ਕੋਈ ਪੈਰ ਨਹੀਂ ਆ। ਉਹਦੇ ਕੁਛ ਤੇ ਘਬਰਾਇਆ ਫਿਰਦਾ ਯਾਰ, ਕੁੱਲ ਮਿਲਾ ਕੇ ਘਬਰਾ ਗਿਆ ਉਹ।
ਜੀ। ਇੱਕ ਜਿਹੜਾ 2007 ਜ਼ਮੀਨਾਂ ਪੱਕੀਆਂ ਹੋਈਆਂ ਸੀ ਕਿਸਾਨਾਂ ਦੀਆਂ ਬਾਰਡਰ ਪੱਟੀ ਤੇ, ਤੇ ਉਹ ਦੁਬਾਰਾ ਫਿਰ ਕੱਚੀਆਂ ਕੀਤੀਆਂ ਗਈਆਂ ਜੀ। ਜੇ ਤੁਸੀਂ ਐਮਪੀ ਜਿੱਤੇ ਹੋ ਤਾਂ ਜੀ ਉਹ ਮੁੱਦਾ ਉਠਾਓਗੇ ਪਾਰਲੀਮੈਂਟ 'ਚ?
ਮੈਂ ਵਾਅਦਾ ਕਰਦਾ, ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਇਹ ਮੁੱਦੇ ਸਾਡੇ ਸਭ ਤੋਂ ਪਹਿਲਾਂ ਇਹ ਮੁੱਦੇ ਨੇ ਜ਼ਮੀਨੀ ਵਾਲੇ। ਜ਼ਮੀਨੀ ਵਾਲੇ ਮੁੱਦੇ ਮੈਂ ਪਹਿਲ ਦੇ ਆਧਾਰ ਤੇ ਚੱਕਾਂਗਾ, ਕਿਉਂਕਿ ਸਾਡੇ ਵੱਡ ਵਡੇਰਿਆਂ ਨੇ ਬੜੀ ਮਿਹਨਤ ਕਰਕੇ ਜ਼ਮੀਨ ਬਣਾਈ ਸੀ। ਜ਼ਮੀਨਾਂ ਰਜਿਸਟਰੀ ਇੰਤਕਾਲ ਸੀ, ਪਰ ਉਹ ਸਾਡੇ ਕਰਜ਼ੇ ਵੀ ਲਿਮਟਾਂ ਲਈਆਂ ਸੀ ਅਸੀਂ, ਪਰ ਉਹ ਜ਼ਮੀਨਾਂ ਖੋਹੀਆਂ ਗਈਆਂ। ਪਰ ਖੋਹੀਆਂ ਕਿਹਦੇ ਟਾਈਮ ਤੇ ਗਈਆਂ? ਸ਼ੇਰ ਸਿੰਘ ਘੁਬਾਏ ਦੇ। ਇਹ ਬੜੀ ਨਿੰਦਣਯੋਗ ਗੱਲ ਆ, ਇੱਕ ਐਮਪੀ ਹੋਵੇ ਔਰ ਉਹਦੇ ਪਰਿਵਾਰ ਦੀਆਂ ਜ਼ਮੀਨਾਂ ਖੋਹੀਆਂ ਜਾਵਣ, ਕਿਸ ਦੇ ਤਹਿਤ? ਕੋਈ ਜ਼ਮੀਨਾਂ ਝੂਠੀਆਂ ਨਾਮ ਨਹੀਂ ਹੋਈ ਸੀ, ਸੱਚੀਆਂ ਨਾਮ ਸੀ, ਪਰ ਜਿਹੜੇ ਸ਼ਰਾਰਤੀ ਅਨਸਰ ਸੀ, ਇਹ ਸ਼ੇਰ ਸਿੰਘ ਘੁਬਾਏ ਨੂੰ ਸਾਰਾ ਪਤਾ ਇਹਦੇ ਬਾਰੇ।
ਇੱਕ ਅਫਵਾਹ ਉਡਾਈ ਜਾ ਰਹੀ ਹੈ ਵੀ ਫੌਜੀ ਅੰਗਰੇਜ਼ ਸਿੰਘ ਸ਼ੇਰ ਸਿੰਘ ਘੁਬਾਇਆ ਦੇ ਹੱਕ 'ਚ ਬੈਠ ਗਿਆ ਜੀ, ਇਹਦੇ ਬਾਰੇ ਦੱਸੋ ਜੀ। ਅਫਵਾਹ ਉਡਾਈ ਜਾ ਰਹੀ ਲੋਕਾਂ ਵੱਲੋਂ।
ਇਹ ਤੁਸੀਂ ਮੇਰੀ ਕਿੰਨੀ ਵੀਡੀਓ ਦੇਖਦੇ ਹੋ?
ਜੀ।
ਸ਼ੇਰ ਸਿੰਘ ਘੁਬਾਏ ਦਾ ਨਾਂ ਸੁਣਨ ਤੋਂ ਮੈਨੂੰ ਨਫ਼ਰਤ ਆ।
ਜੀ।
ਉਹਨੇ ਕੌਮ ਦਾ ਬੇੜਾ ਗਰਕ ਕਰਤਾ, ਬਾਰਡਰ ਪੱਟੀ ਦਾ ਬੇੜਾ ਗਰਕ ਕਰਤਾ। ਆ ਜਿਹੜੇ ਪਿੰਡਾਂ ਘੁੰਮ ਰਿਹਾ, ਹੜ੍ਹਾਂ 'ਚ ਕਿੱਥੇ ਸੀ ਸ਼ੇਰ ਸਿੰਘ ਘੁਬਾਇਆ? ਜ਼ਮੀਨਾਂ ਖੋਹੀਆਂ ਗਈਆਂ, ਕਿੱਥੇ ਸੀ? ਆ ਬੱਚੇ ਰੋਲੇ ਨੇ, ਆ ਬੱਚੇ ਕੈਮਰਾ ਘੁਮਾਓ, ਆ ਬੱਚਿਆਂ ਦੀ ਦੇਖੋ ਦੁਰਦਸ਼ਾ, ਆ ਦੁਰਦਸ਼ਾ ਬੱਚਿਆਂ ਦੀ ਇਹਨੇ ਕੀਤੀ ਆ।
ਜੀ, ਜੀ।
ਕਿਉਂ ਨਹੀਂ ਬਾਰਡਰ ਪੱਟੀ ਲਈ ਕੰਮ ਕੀਤਾ? ਕਿਉਂ ਨਹੀਂ ਚੰਗੇ ਸਕੂਲ ਕਾਲਜ ਲੈ ਕੇ ਆਇਆ? ਕਿਉਂ ਨਹੀਂ ਬਾਰਡਰ ਦੀ ਜਿਹੜੀਆਂ ਸਾਨੂੰ ਬਾਰਡਰ ਪੱਟੀ ਦੀ ਜਿਹੜੀ ਸੁਵਿਧਾਵਾਂ ਮਿਲਦੀਆਂ, ਕਿਉਂ ਨਹੀਂ ਲੈ ਕੇ ਦਿੰਦਾ?
ਜੀ, ਜੀ।
ਮੈਂ ਸ਼ੇਰ ਸਿੰਘ ਘੁਬਾਏ ਦੇ ਹੱਕ 'ਚ ਕੀ, ਇਹਦੇ ਨਾਲ ਮੈਂ ਕਦੇ ਇਹਨਾਂ ਦੇ ਵੈਸੇ ਨਾ ਜਾਵਾਂ ਕਦੇ ਯਾਰ।
ਜੀ, ਜੀ। ਧੰਨਵਾਦ ਜੀ। ਤਾਂ ਇਹ ਸਨ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ, ਜੋ ਆਪਣਾ ਚੋਣ ਪ੍ਰਚਾਰ ਕਰ ਰਹੇ ਹਨ ਪਿੰਡ ਤੇਜਾ ਰੁਹੇਲਾ ਦੇ ਵਿੱਚ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ।